ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਐਮਐਸਪੀ
अन्नदाते हैं, हम किसान हैं।
ਕੋਈ ਕਰਨੀ ਕਮਾਣੀ ਵਾਲਾ ਮਹਾਂਪੁਰਖ ਆਪਣਾ ਬਲੀਦਾਨ ਦੇਵੇ ਤਾਂ, ਆਪਣੀ ਕੁਰਬਾਨੀ ਦੇਵੇ ਤਾਂ। ਉਸੇ ਵਕਤ ਪਿਤਾ ਜੀ ਵੱਲ ਵੇਖ ਕੇ ਕਹਿਣ ਲੱਗੇ, ਸਤਿਗੁਰੂ, ਇਹ ਆਏ ਨੇ ਤੇਰੇ ਘਰ ਦਾ ਬਿਰਧ ਹੈ, ਸੱਚ ਏ ਵੇ ਤੇਰੇ ਤੋਂ ਵੱਡਾ ਕੋਈ ਮਹਾਂਪੁਰਖ ਨਹੀਂ। ਜੇ ਤੁਸੀਂ ਬਾਂਹ ਪਕੜੋਗੇ ਤੇ ਤਿਲਕਦੇ ਨੂੰ ਜ਼ਰੂਰ ਬਚ ਜਾਵੇਗਾ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ
जय जवान, जय किसान। सभी देशवासियों को हम कुछ चीज़ें दिखाना चाहते हैं कि वो देखिए, सामने शंभू बैरियर लगा हुआ है पंजाब की सरहद के अंदर, और यहाँ पर किसान जो खड़े हैं, ये देखिए रस्सी लगा दी गई है। इस रस्सी से आगे सिर्फ 101 मरजीवड़ों का जो जत्था है, सही 1 बजे आगे और मीडिया के साथ कूच करेगा। और जो वो साथी बैठे हैं वो 101 हैं और पूरी संगत है वो पीछे उस लाइन से पीछे रहेगी। और यहाँ से आगे सिर्फ इस रस्सी से आगे 101 मरजीवड़ों का जत्था सही 1 बजे पैदल दिल्ली किसानों और मजदूरों की मांगों को लेकर दिल्ली कूच करेगा।
ਸੀ ਜਦੋਂ ਮੇਰੇ ਨਾਲ ਸਰਜੀਤ ਸਿੰਘ ਫੂਲ ਆ ਜੀ, ਜਿਨ੍ਹਾਂ ਨੇ ਜਥੇ ਦੀ ਅਗਵਾਈ ਕਰਨੀ ਆ ਅਸਾਂ, ਨਾਲ ਸਤਨਾਮ ਸਿੰਘ ਪੰਨੂ ਆ। 101 ਦਾ ਜਥਾ ਜਿਹੜਾ ਅੱਗੇ ਨੂੰ ਵਧੇ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ, ਕਿਉਂਕਿ ਮਰਜੀਵੜੇ ਦੀ ਡੈਫੀਨੇਸ਼ਨ ਹੀ ਇਹੋ ਹੁੰਦੀ ਆ ਵੀ ਅਗਲਾ ਜ਼ਬਰ ਕਰਦਾ ਤੇ ਸਬਰ ਦੇ ਨਾਲ ਉਹ ਜ਼ਬਰ ਨੂੰ ਸਹਿਣਾ। ਐ ਪੂਰੀ ਤਿਆਰੀ ਦੇ ਨਾਲ ਜਾਵਾਂਗੇ ਤੇ ਦੇਸ਼ ਦੁਨੀਆ ਨੂੰ ਦੱਸਾਂਗੇ ਵੀ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਿਹੜੀ ਲਗਾਤਾਰ ਕਿਸਾਨਾਂ ਤੇ ਜ਼ਬਰ ਢਾਉਣਾ ਚਾਹੁੰਦੀ ਆ, ਤੇ ਅਸੀਂ ਸਬਰ ਦੇ ਨਾਲ ਉਹਦਾ ਮੁਕਾਬਲਾ ਕਰਨਾ ਚਾਹੁੰਦੇ ਆ। ਸ਼ਾਂਤਮਈ ਢੰਗ ਦੇ ਨਾਲ ਦੁਨੀਆ ਨੂੰ ਦੱਸਾਂਗੇ ਵੀ ਇੱਕ ਲੜਾਈ ਸ਼ੰਭੂ ਬਾਰਡਰ ਤੋਂ ਵੀ ਇਹੋ ਜਿਹੀ ਤੁਰਨ ਲੱਗੀ ਆ, ਜਿਹੜੀ ਲੜਾਈ ਹਮੇਸ਼ਾ ਉਹ ਰਾਹ ਵਿਖਾਉਣ ਵਾਲੀ ਲੜਾਈ ਆ ਦੇਸ਼ ਦੇ, ਦੁਨੀਆ ਦੇ ਕਿਸਾਨਾਂ ਤੇ ਮਜ਼ਦੂਰਾਂ।
ਬਿਲਕੁਲ ਜੀ, ਪੂਰੀ ਤਿਆਰੀ ਹੈ ਮਾਨਸਿਕ, ਸਰੀਰਕ ਸਾਰੇ ਪੱਖਾਂ ਤੋਂ। ਤੇ ਮਰਜੀਵੜਿਆਂ ਦਾ ਜਥੇ ਦੀ ਅਗਵਾਈ ਕਰਨ ਦੀ ਸਾਡੀ ਡਿਊਟੀ ਲਾਈ ਹੈ। ਚਤਾਲਾ ਸਾਹਿਬ ਖੜੇ ਨੇ, ਮੇਰੀ ਹੈ, ਦੋ ਸਿੰਘ ਹੋਰ ਨੇ, ਸਤਨਾਮ ਸਿੰਘ ਪੰਨੂ ਹੈ, ਬਲਜਿੰਦਰ ਸਿੰਘ ਚੜਿਆਲਾ ਨੇ। ਮਰਜੀਵੜਿਆਂ ਦਾ ਜਿਹੜੀ ਕੱਲ ਵੀ ਸਾਨੂੰ ਪੱਤਰਕਾਰ ਵੀ ਪੁੱਛਦੇ ਸੀਗੇ ਵੀ ਮਰਜੀਵੜਾ ਇਹ ਜਿਹੜਾ ਸ਼ਬਦ ਹੈਗਾ, ਇਹਦੀ ਪਿਰਤ ਹੈਗੀ ਹੈ, ਇਹ ਸਮਝੋ ਵੀ ਅਸੀਂ ਤਾਂ ਪਿਰਤ ਨੂੰ ਅੱਗੇ ਤੋਰ ਰਹੇ ਹਾਂ। ਇਹ ਜੇ ਕਹਿਣਾ ਹੋਵੇ ਦਿੱਲੀ ਹਕੂਮਤ ਦੇ ਖਿਲਾਫ, ਦਿੱਲੀ ਦੀ ਜਿਹੜੀ ਮੁਗਲ ਹਕੂਮਤ ਦੇ ਖਿਲਾਫ ਸਾਡੇ ਗੁਰੂ ਸਾਹਿਬਾਨ ਨੇ ਆਪਣੇ ਆਪ ਨੂੰ ਸ਼ਹੀਦੀ ਲਈ ਪੇਸ਼ ਕਰਕੇ, ਮਰਨ ਲਈ ਪੇਸ਼ ਕਰਕੇ, ਨੌਵੇਂ ਪਾਤਸ਼ਾਹ ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਵੀ ਹੈਗਾ, ਬੜਾ ਸੋਹਣਾ ਮੌਕਾ ਮੇਲ ਬਣਿਆ, ਉਹਨਾਂ ਨੇ ਤੇ ਉਹਨਾਂ ਦੇ ਨਾਲ ਦੇ ਜਿਹੜੇ ਸਿੰਘ ਸੀਗੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ, ਉਹਨਾਂ ਨੇ ਦਿੱਲੀ ਦੀ ਹਕੂਮਤ ਅੱਗੇ ਆਪਣੇ ਆਪ ਨੂੰ ਕੁਰਬਾਨ ਕਰਨ ਲਈ ਪੇਸ਼ ਕਰਕੇ ਇਹ ਜਿਹੜਾ ਮਰਜੀਵੜਿਆਂ ਦੀ ਪਿਰਤ ਅਸੀਂ ਸਮਝਦੇ ਵੀ ਉੱਥੋਂ ਤੁਰੀ ਹੈ। ਅਸੀਂ ਕੋਈ ਸ਼ੁਰੂ ਕਰਨ ਵਾਲੇ ਨਹੀਂ, ਅਸੀਂ ਤਾਂ ਉਹ ਪਿਰਤ ਤੇ ਅੱਗੇ ਤੋਰਨ ਵਾਲੇ ਹੈਗੇ ਤੇ ਅੱਜ ਜਿਹੜਾ ਜਥਾ ਜਾਊਗਾ ਉਸੇ ਭਾਵਨਾ ਨੂੰ ਲੈ ਕੇ ਹੀ, ਆਪਣੇ ਆਪ ਨੂੰ ਵਾਰਨ ਦੀ ਭਾਵਨਾ ਨੂੰ ਲੈ ਕੇ ਅੱਗੇ ਵਧੂਗਾ ਜੀ।